ਹੋਲੀ ਕਮਾਈ ਲਾਲਨਾ, ਹੋਲੀ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਸੁਣ ਸ਼ਬਦ।
ਫਰੀਦਕੋਟ ਦੇ ਪਿੰਡ ਢਿਲਵਾਂ ਕਲਾਂ ਵਿਖੇ, ਗੋਦਾਵਰੀ ਸਰ ਢਿਲਵਾਂ ਵਿਖੇ, ਜਿੱਥੇ ਬਾਬਾ ਅ, ਜਰਨੈਲ ਸਿੰਘ ਜੀ ਪਹਿਲਾਂ ਸੇਵਾ ਕਰਦੇ ਸੀ, ਤਾਂ ਹੁਣ ਡੇਰਾ ਭਗਵਾਨ ਦਾਸ ਤੇ ਅਤੇ ਬਾਬਾ ਸੰਤ ਜਰਨੈਲ ਸਿੰਘ ਜੀ ਜੋ ਜਿੱਥੇ ਉਹਨਾਂ ਦੀ ਅ, ਰੂਹ ਨੂੰ ਅਗਨੀ ਦਿੱਤੀ ਸੀ, ਉਸ ਸਥਾਨ ਤੇ ਅਸੀਂ ਇੱਥੇ ਮੌਜੂਦ ਹੈ। ਤਾਂ ਤੁਹਾਨੂੰ ਬਾਬੇ ਜੀ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਅਸੀਂ ਉੱਥੇ ਪਹੁੰਚੇ ਹਾਂ। ਤੇ ਜਿਹੜਾ ਵਿਸਾਖੀ ਦਾ ਮੇਲਾ ਵੀ ਇੱਥੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਸੰਗਤਾਂ ਵੱਲੋਂ। ਤਾਂ ਜਿਹੜੇ ਇੱਥੇ ਕਮੇਟੀ ਮੈਂਬਰ, ਉਹਨਾਂ ਵੱਲੋਂ ਵੀ ਬੜੇ ਯਾਨੀ ਕਿ ਬੜੇ ਪ੍ਰਬੰਧ ਕੀਤੇ ਜਾਂਦੇ, ਅੱਛੇ ਪ੍ਰਬੰਧ ਕੀਤੇ ਜਾਂਦੇ। ਸਭ ਤੋਂ ਵੱਡੀ ਗੱਲ ਤੁਹਾਨੂੰ ਜਿੱਥੇ ਬਾਬਾ ਜੀ ਸਥਾਨ, ਜਿਹੜਾ ਬਾਬਾ ਜੀ ਦਾ ਸਥਾਨ ਅ, ਜਰਨੈਲ ਸਿੰਘ ਜੀ ਦਾ ਹੈ, ਬਣਿਆ, ਤੁਹਾਨੂੰ ਉਹ ਦਿਖਾ ਰਹੇ ਹਾਂ ਵੀ ਦੇਖੋ, ਇੱਥੇ ਅੰਦਰ ਵੜਨ ਸਾਰ ਸਕੂਨ ਮਿਲਦਾ। ਉਹ ਸੇਮ ਜਿਵੇਂ ਬਾਬਾ ਜੀ ਪਹਿਲਾਂ ਜਿੱਥੇ ਸੇਵਾ ਕਰਦੇ ਸੀ ਗੁਰਦੁਆਰਾ ਗੋਦਾਵਰੀ ਸਰ, ਸੇਮ ਉਹ ਚੀਜ਼ ਬਣਾਈ ਹੈ। ਬਾਬਾ ਜੀ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ। ਆਹ ਉਹਨਾਂ ਦਾ ਬਿਸਤਰ ਹੈ ਜਿੱਥੇ ਬਾਬਾ ਜੀ ਆਪਣਾ ਆਰਾਮ ਫਰਮਾਉਂਦੇ ਹੁੰਦੇ ਸੀ। ਤਾਂ ਆਹ ਸੰਗਤ ਬੈਠੀ, ਉਹਨਾਂ ਦੀ ਕਮੇਟੀ ਮੈਂਬਰ ਬੈਠੀ, ਜਿਹੜੀ ਹੁਣ ਮੌਜੂਦਾ ਇੱਥੇ ਕਮੇਟੀ ਹੈ। ਤਾਂ ਸਾਰੀ ਇੱਕ ਵਾਰੀ ਕਮੇਟੀ ਨੂੰ ਤੁਹਾਨੂੰ ਫੇਸ ਦਿਖਾ ਰਹੇ ਹਾਂ। ਤਾਂ ਕੁਝ ਅਸੀਂ ਇੱਥੋਂ ਗ੍ਰੰਥੀ ਸਿੰਘਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਪਹਿਲਾਂ ਸ- ਤੁਹਾਨੂੰ ਅਸੀਂ ਬਾਬਾ ਜੀ ਦਾ ਜਿਹੜਾ ਸਰੂਪ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਸਾਹਮਣੇ ਬਾਬਾ ਜੀ ਜਿਵੇਂ ਬੈਠਦੇ ਹੁੰਦੇ ਉਸੇ ਹਾਲਤ ਦੇ ਵਿੱਚ। ਤੇ ਦੇਖੋ, ਸੰਗਤਾਂ ਨੂੰ ਅਪੀਲ ਹੈ ਕਿ ਵੀ ਇਸ ਦਰਬਾਰ ਸਾਹਿਬ ਦੇ ਵਿੱਚ ਵੀ ਤੁਸੀਂ ਆ ਕੇ ਨਤਮਸਤਕ ਹੋ ਤੇ ਬਾਬਾ ਜੀ ਤੋਂ ਆ ਕੇ ਜਿ- ਜਿਵੇਂ ਪਹਿਲਾਂ ਆਸ਼ੀਰਵਾਦ ਲੈਂਦੇ ਸੀ, ਉਸੇ ਤੱਕ ਆਸ਼ੀਰਵਾਦ ਅ, ਲੈਂਦੇ ਰਹੋ। ਤਾਂ ਹੁਣ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਅ, ਗ੍ਰੰਥੀ ਸਿੰਘ ਨੇ ਮੁੱਖ, ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ। ਬਾਬਾ ਜੀ, ਥੋੜਾ ਜਿਹਾ ਬਾਬਾ ਜਰਨੈਲ ਸਿੰਘ ਜੀ ਤੇ ਡੇਰਾ ਭਗਵਾਨ ਦਾਸ ਬਾਰੇ ਥੋੜਾ ਜਿਹਾ ਦੱਸੋ ਜੀ, ਕਿਵੇਂ ਇਹ ਮਤਲਬ ਇਹਦੀ ਹਿਸਟਰੀ ਨੂੰ ਥੋੜੀ ਦੱਸੋ।
ਬਾਬਾ ਜਰਨੈਲ ਸਿੰਘ ਜੀ ਜੋ ਕਿ ਇਸ ਪਿੰਡ ਦੇ ਵਿੱਚ ਇਤਿਹਾਸਕ ਗੁਰਦੁਆਰਾ ਗੁਰਦੁਆਰਾ ਗੋਦਾਵਰੀ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਪਿਛਲੇ ਬਚਪਨ ਤੋਂ ਹੀ ਯਾਨੀ ਕਿ ਸੇਵਾ ਕਰਦੇ ਆ ਰਹੇ ਸਨ। ਬਾਬਾ ਜੀ ਨੂੰ ਪੱਗ ਵੀ ਇਸ ਸਥਾਨ ਤੇ ਗੁਰਦੁਆਰਾ ਗੋਦਾਵਰੀ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਮਿਲੀ ਸੀ। ਬਾਬੇ ਨੇ ਘੱਟੋ ਘੱਟ ਸੱਠ ਬਾਹਠ ਸਾਲ ਉਸ ਸਥਾਨ ਤੇ ਸੇਵਾ ਕੀਤੀ ਹੈ। ਉਸ ਤੋਂ ਉਪਰੰਤ ਵੀਹ ਸੌ ਇੱਕੀ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਉਸ ਸਥਾਨ ਤੇ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰ ਲਿਆ। ਸੰਗਤਾਂ ਦੇ ਕਹਿਣ ਤੇ, ਸੰਗਤਾਂ ਦੇ ਬੇਨਤੀ ਕਰਨ ਤੇ ਬਾਬਾ ਜੀ ਇਸ ਸਥਾਨ ਤੇ, ਜੋ ਕਿ ਇਹ ਸਥਾਨ ਬਾਬਾ ਭਗਵਾਨ ਦਾਸ ਜੀ ਜੋ ਕਿ ਇਸ ਸਥਾਨ ਪਿੰਡ ਦੇ ਨਗਰ ਦੇ ਮਹਾਂਪੁਰਸ਼ ਸਨ, ਜੋ ਕਿ ਇੱਕ ਮਹਾਂਪੁਰਸ਼ਾਂ ਦੇ ਤੌਰ 'ਤੇ ਸੀਗੇ ਅਤੇ ਉਹ ਉਸ ਦਾ ਸਥਾਨ ਸੀ ਇੱਥੇ। ਇਹ ਜੋ ਸੰਗਤਾਂ ਨੇ, ਨਗਰ ਨਿਵਾਸੀਆਂ ਨੇ ਬੇਨਤੀ ਕੀਤੀ ਬਾਬਾ ਜੀ ਨੂੰ ਕਿ ਬਾਬਾ ਜੀ, ਤੁਸੀਂ ਜੋ ਕਿ ਸੇਵਾ ਗੁਰਦੁਆਰਾ ਸਾਹਿਬ ਵਿਖੇ ਬਹੁਤ ਕੀਤੀ ਹੈ, ਹੁਣ ਸ਼੍ਰੋਮਣੀ ਕਮੇਟੀ ਨੇ ਚਲੋ ਸੇਵਾ ਸੰਭਾਲ ਲਈ ਹੈ, ਤੁਸੀਂ ਇਸ ਸਥਾਨ ਦੀ ਸੇਵਾ ਕਰੋ। ਫਿਰ ਬਾਬਾ ਜੀ ਨੇ ਘੱਟੋ ਘੱਟ ਦੋ ਢਾਈ ਸਾਲ ਇਸ ਸਥਾਨ 'ਤੇ ਪੂਰੀ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਇਸ ਸਥਾਨ ਨੂੰ ਬੁਲੰਦੀਆਂ 'ਤੇ ਪਹੁੰਚਾਇਆ, ਜੋ ਕਿ ਇਸ ਸਥਾਨ ਨੂੰ ਤੁਸੀਂ ਹੁਣ ਵੇਖ ਸਕਦੇ ਹੋ, ਜੋ ਕਿ ਅੱਜ ਤੋਂ ਤਿੰਨ ਕੁ ਸਾਲ, ਸਾਢੇ ਤਿੰਨ ਸਾਲ ਪਹਿਲਾਂ ਜੋ ਸੀਗਾ ਦਿੱਖ ਅਤੇ ਅੱਜ ਵੇਖਣ ਵਿੱਚ ਵੀ ਕੋਈ ਸਿਆਣ ਨਹੀਂ ਆਉਂਦੀ ਗੀ, ਜੋ ਕਿ ਅੱਜ ਇਸ ਦਾ ਨਕਸ਼ਾ ਪੂਰੇ ਦਾ ਪੂਰਾ ਬਦਲਿਆ ਪਿਆ ਹੈ, ਜੋ ਕਿ ਬਾਬਾ ਜੀ ਬਾਬਾ ਜਰਨੈਲ ਸਿੰਘ ਦੀ ਕਿਰਪਾ ਦਾ ਸਦਕਾ ਹੈ। ਸੋ ਇਸ ਸਥਾਨ ਦੇ ਉੱਤੇ ਐਤਵਾਰ ਨੂੰ ਸੰਗਤ ਜੁੜਦੀ ਹੈ, ਹੋਰ ਮੱਸਿਆ ਪੂਰਨਮਾਸੀ ਵਾਲੇ ਦਿਨ ਵੀ ਸੰਗਤ ਆ ਰਹੀ ਹੈ। ਜਿਸ ਤਰ੍ਹਾਂ ਮਾਘੀ ਦਾ ਤਿਉਹਾਰ, ਜਿਸ ਤਰ੍ਹਾਂ ਹੁਣ ਵਿਸਾਖੀ ਦਾ ਤਿਉਹਾਰ ਆ ਰਿਹਾ ਹੈ, ਇਸ ਤਰ੍ਹਾਂ ਬਹੁਤ ਸੰਗਤਾਂ ਦੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ ਹਨ। ਲੋਕਾਂ ਦੀਆਂ, ਸੰਗਤਾਂ ਦੀਆਂ ਸ਼ਰਧਾ ਭਾਵਨਾਵਾਂ ਵੀ ਪੂਰੀਆਂ ਹੁੰਦੀਆਂ ਹਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਬਾਬਾ ਜੀ ਦੇ ਨਾਲ ਜੁੜੀ ਸੰਗਤ ਸੀਗੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਭਾਈ ਬਾਬਾ ਭਗਵਾਨ ਦਾਸ ਜੀ ਦੇ ਸਥਾਨ 'ਤੇ ਵੀ ਜ਼ਰੂਰ ਨਤਮਸਤਕ ਹੋਇਆ ਕਰਨ, ਜੋ ਕਿ ਇੱਥੋਂ ਵੀ ਸਤਿਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਸਤਿਗੁਰੂ ਮਹਾਰਾਜ ਜੀ ਸੰਗਤਾਂ ਦੀਆਂ ਝੋਲੀਆਂ ਇੱਥੇ ਵੀ ਭਰਦੇ ਹਨ। ਸੋ ਸੰਗਤਾਂ ਜਿੰਨੀਆਂ ਵੀ ਬਾਬਾ ਜਰਨੈਲ ਸਿੰਘ ਦੇ ਨਾਲ ਜੁੜੀਆਂ ਸਨ, ਸਾਰਿਆਂ ਨੂੰ ਜਥਾ ਸੰਗਤ ਬੇਨਤੀ ਹੈ ਕਿ ਭਾਈ ਉਹ ਐਤਵਾਰ ਨੂੰ ਜਾਂ ਪੂਰਨਮਾਸੀ ਨੂੰ ਜਾਂ ਮੱਸਿਆ ਵਾਲੇ ਦਿਨ, ਜਿਸ ਮਰਜ਼ੀ ਦਿਨ ਆ ਕੇ ਇੱਥੇ ਨਤਮਸਤਕ ਹੋ ਸਕਦੇ ਹਨ ਤੇ ਗੁਰੂ ਮਹਾਰਾਜ ਦੀਆਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ, ਧੰਨ ਧੰਨ ਬਾਬਾ ਜਰਨੈਲ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ, ਇਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਜਿਵੇਂ ਪਹਿਲਾਂ ਜਿਹੜੀਆਂ ਸੰਗਤਾਂ ਬਾਬਾ ਜੀ ਨਾਲ ਜੁੜੀਆਂ ਅਤੇ ਹੋਰ ਕੋਈ ਨਵੀਆਂ ਵੀ ਸੰਗਤਾਂ ਨੇ, ਤਾਂ ਜ਼ਰੂਰ ਇੱਕ ਵਾਰ ਇੱਥੇ ਬਾਬਾ ਜੀ ਦੇ ਸਥਾਨ ਤੇ ਆ ਕੇ ਖੁਸ਼ੀਆਂ ਪ੍ਰਾਪਤ ਕਰੋ। ਕੋਟਕਪੂਰੇ ਤੋਂ ਕੈਮਰਾਮੈਨ ਕਮਲਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ। ਕੀ ਨਾਂ ਤੁਹਾਡਾ ਜੀ?
ਦਿਲਬਾਗ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬਾਬਾ ਜੀ ਬਾਰੇ?
ਅਸੀਂ ਬਾਬਾ ਜੀ ਦੇ ਜੋ ਹਰ ਸਾਲ ਇੱਥੇ ਵਿਸਾਖੀ ਨੂੰ ਅਸੀਂ ਬਾਬਾ ਜੀ ਦੀ ਬਰਸੀ ਮਨਾਉਂਦੇ ਹਾਂ ਜੀ।
ਜੀ।
ਅਸੀਂ ਇਹ ਕਹਿਣਾ ਚਾਹੁੰਦੇ ਕਿ ਸੰਗਤ ਨੂੰ ਇੱਥੇ ਵੱਧ ਤੋਂ ਵੱਧ ਪੁੱਜਣ ਦੀ ਕਿਰਪਾਲਤਾ ਕਰਨ, ਕਿਉਂਕਿ ਮਹਾਰਾਜ ਜੀ ਦੇ ਇੱਥੇ ਦਰਸ਼ਨ ਕਰਨੇ ਜੀ। ਸੰਗਤ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਇੱਕ ਅਸੀਂ ਹਰ ਮਹੀਨੇ ਸੰਗਰਾਂਦ ਨੂੰ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਇੱਥੇ ਇੱਕ ਅਸੀਂ ਕਰਵਾਉਣੇ ਆ ਜੀ, ਜੋ ਬਾਬਾ ਜੀ ਦੇ ਹੁਕਮਾਂ ਅਨੁਸਾਰ ਅਸੀਂ ਚੱਲਦੇ ਹਾਂ ਜੀ।
ਸੰਗਰਾਂਦ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।